ਹੋ ਗਿਆ, ਡਰਾਈ ਕਿਉਂ ਜਾਨੀ ਆ ਤੂੰ? ਗੱਲ ਦੱਸ ਦੇ।
ਤੈਨੂੰ ਮੈਂ ਕਿੰਨੇ ਵਾਰੀ ਕਹਿੰਦੀ ਸੀ ਨਾ ਵੀ ਉਹਦੇ ਤੇ ਹੱਥ ਨਾ ਚੱਕ, ਨਾ ਚੱਕ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਉਹਦੇ ਤੇ ਹੱਥ ਚੱਕਣ ਦੀ ਲੋੜ ਕੀ ਪੈ ਗਈ ਸੀ। ਤੈਨੂੰ ਮੈਂ ਕਿੰਨਾ ਸਮਝਾਉਂਦੀ ਸੀ ਵੀ ਹਾੜੇ ਰੱਬ ਦਾ ਵਾਸਤਾ, ਵੀ ਨਾ ਕੁਛ ਕਰ, ਨਾ ਕੁਛ ਕਰ। ਹੁਣ ਲੈ ਲਈ ਗੱਡੀਆਂ।
ਮੈਂ ਤਾਂ ਗੱਡੀਆਂ ਤੋਂ ਬਿਨਾਂ ਰਹਿ ਲੂੰਗਾ, ਮੈਨੂੰ ਜਦੋਂ ਉਹ ਪਸੰਦ ਹੀ ਨਹੀਂ, ਨਹੀਂ ਦੇਖ ਕੇ ਰਾਜੀ ਉਹਨੂੰ ਮੈਂ, ਨਹੀਂ ਪਸੰਦ ਤਾਂ ਫਿਰ ਨਹੀਂ ਪਸੰਦ।
ਤੇਰੀ ਪਸੰਦ ਨਾ ਪਸੰਦ ਤਾਂ ਨਾ ਥਾਣੇ ਵਾਲੇ ਦੱਸਣਗੇ ਤੇਰੇ ਪਤੰਦਰ ਤੈਨੂੰ। ਹੁਣ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਆਪਣਾ ਕੰਜਰਾ ਹੁਣ ਬਣੂਗਾ ਕੀ।
ਏ ਮਾਂ, ਉਹੀ ਕੋ ਡਰੀ ਜਾਨੀ ਐ? ਹੈ ਮੈਂ ਊਂ ਤਾਂ ਡਰਦਾ ਨਹੀਂ ਹੈਗਾ, ਮੈਨੂੰ ਲੱਗਦਾ ਤੂੰ ਡਰਾਵੇਂਗੀ ਮੈਨੂੰ। ਗੱਲ ਨਹੀਂ ਬਾਤ ਨਹੀਂ, ਜਦੋਂ ਮੈਂ ਹੈਗਾ ਤੂੰ ਜਮਾ ਫਿਕਰ ਨਾ ਕਰ, ਮੈਂ ਸਾਂਭ ਲੂੰ।
ਛੇਤੀ ਛੇਤੀ ਵਗ ਚੱਲ ਸਿੰਮੂ, ਨਹੀਂ ਤਾਂ ਇਹਨਾਂ ਨੇ ਤੈਨੂੰ ਮਾਰ ਹੀ ਦੇਣਾ ਹੈ। ਆ ਵੀ ਨਾ ਜਾਣ।
ਓਹੋ ਕੁੜੇ ਸਿੰਮੂ, ਪਾਣੀ ਦੀ ਘੁੱਟ ਲਿਆ ਦੇ ਕੁੜੇ। ਲੈ ਕਿਹੜਾ ਸੁਣਦੀਆਂ ਨੇ। ਨੀ ਸਿੰਮੂ, ਸਿੰਮੂ, ਲੱਖਾਂ ਨੀ ਕਿੱਧਰ ਮਰ ਗਈਆਂ ਦੋਨੇ ਜਣੀਆਂ। ਕੁੜੇ ਅਮਨ।
ਹਾਂਜੀ ਮੰਮੀ।
ਉਰੇ ਆ। ਨਾ ਤੁਹਾਨੂੰ ਸੁਣਦਾ ਨਹੀਂ ਮੈਂ ਕਦੋਂ ਦੀ ਬਾਜਾਂ ਮਾਰੀ ਜਾਨੀ ਆ?
ਹਾਂਜੀ ਮੰਮੀ।
ਕਿੱਥੇ ਆ ਤੇਰੀ ਭਾਬੀ?
ਮੰਮੀ, ਮੈਨੂੰ ਤਾਂ ਪਤਾ ਨਹੀਂ ਹੈਗਾ ਵੀ ਭਾਬੀ ਕਿੱਥੇ ਨੇ, ਮੈਂ ਤਾਂ ਪੜ੍ਹੀ ਜਾਂਦੀ ਸੀ, ਹੁਣੇ ਰਸੋਈ ਦੇ ਵਿੱਚ ਆਈ ਸੀ।
ਲੈ ਮੈਂ ਉਹਨੂੰ ਹਾਕਾਂ ਮਾਰੀ ਜਾਨੀ ਆ, ਦੇਖਾਂ ਉਹਦੇ ਕਮਰੇ 'ਚ। ਚੱਲ ਪੜ ਲੈ ਤੂੰ ਤਾਂ।
ਠੀਕ ਹੈ ਮੰਮੀ।
ਹਾਂਜੀ, ਕੀ ਸੋਚੀ ਜਾਂਦੇ ਸੀ?
ਉਹ ਮੈਂ ਸੋਚਦਾ ਸੀ ਤੈਨੂੰ ਇੱਕ ਕੋਟੀ ਜਿਹੀ ਲੈ ਕੇ ਦੇਣੀ ਸੀ।
ਨਾ ਜੀ, ਮੈਨੂੰ ਕੋਟੀ ਦੀ ਕਾਹਦੀ ਲੋੜ ਆ, ਮੇਰੇ ਕੋਲ ਵਧੀਆ ਨੇ ਕੱਪੜੇ ਜੋ ਵੀ ਹੈ, ਬਸ ਠੀਕ ਆ।
ਨਹੀਂ ਵਧੀਆ ਤਾਂ ਨਹੀਂ, ਮੈਂ ਪੈਸੇ ਮਿਲ ਜਾਣ ਮੈਨੂੰ, ਮੈਂ ਤੈਨੂੰ ਲਿਆ ਕੇ ਦੇਣਾ।
ਦੇਖੋ ਜੀ, ਜਿੱਥੇ ਦੋਹਾਂ ਘਰਾਂ ਦੇ ਵਿੱਚ ਖੁਸ਼ੀ ਹੈ, ਸਕੂਨ ਆ ਨਾ, ਉੱਥੇ ਲੀੜੇ ਕੱਪੜੇ ਮੈਟਰ ਨਹੀਂ ਕਰਦੇ। ਮੈਨੂੰ ਤਾਂ ਤੁਸੀਂ ਇੰਨੇ ਹੀ ਮੇਰੇ ਮੇਰੇ ਲਈ ਬਹੁਤ ਆ ਵੀ ਤੁਸੀਂ ਮੇਰੇ ਲਈ ਸੋਚਦੇ ਹੋ, ਬਸ ਮੇਰੇ ਲਈ ਬਹੁਤ।
ਉਹ ਸੋਚਦੇ ਨਹੀਂ, ਠੰਡ ਆ ਰਹੀ ਹੈ ਅੱਗੇ।
ਕੁਛ ਨਹੀਂ ਹੁੰਦਾ ਜੀ, ਵਧੀਆ ਤਾਂ ਹੈਗੇ ਨੇ ਇਹਨਾਂ ਦਾ, ਇਹਦੇ ਤੋਂ ਮੋਟੇ ਕਿਹੜੇ ਹੋਣਗੇ ਕੱਪੜੇ।
ਮੈਂ ਤਾਂ ਤੇਰੇ ਤੇ ਹੈਰਾਨ ਆ, ਲੋਕਾਂ ਦੀਆਂ ਜਨਾਨੀਆਂ ਲੜ ਲੜ ਕੇ ਚੀਜ਼ਾਂ ਲੈਂਦੀਆਂ ਨੇ, ਮੈਂ ਤੈਨੂੰ ਲਿਆ ਕੇ ਦਿੰਦਾ, ਤੂੰ ਉਹ ਵੀ ਨਹੀਂ ਲੈਂਦੀ।
ਦੇਖੋ ਜੀ, ਚੀਜ਼ਾਂ ਮੈਟਰ ਨਹੀਂ ਕਰਦੀਆਂ, ਤੁਸੀਂ ਮੇਰਾ ਇੰਨਾ ਖਿਆਲ ਰੱਖਦੇ ਹੋ ਤੇ ਮੈਨੂੰ ਇੰਨਾ ਪਿਆਰ ਕਰਦੇ ਹੋ, ਮੇਰੇ ਲਈ ਇਹੀ ਬਹੁਤ ਆ।
ਅੱਛਾ, ਮੈਂ ਤੇਰਾ ਖਿਆਲ ਰੱਖਦਾ, ਤੂੰ ਨਹੀਂ ਮੇਰਾ ਖਿਆਲ ਰੱਖਦੀ।
ਛੱਡੋ ਜੀ ਇਹਨਾਂ ਗੱਲਾਂ ਨੂੰ, ਕਿਹੜੀਆਂ ਗੱਲਾਂ 'ਚ ਪੈ ਗਏ, ਸਾਰਾ ਦਿਨ ਹੀ ਮੇਰੀਆਂ ਤਾਰੀਫਾਂ ਹੀ ਕਰਦੇ ਆ।
ਆ ਦੇ, ਐਂ ਗੁੰਨੀ ਦਾ ਹੁੰਦਾ ਮੁੱਕੀਆਂ ਨਾਲ ਆਟਾ।
ਅੱਛਾ ਠੀਕ ਆ, ਹੁਣ ਫਿਰ?
ਹੁਣ ਤਵਾ ਦੇਖ ਤੱਤਾ ਹੋ ਗਿਆ, ਮੈਂ ਪੇੜਾ ਕਰਦਾ।
ਹਾਂ,
ਕੀ ਹੋ ਗਿਆ?
ਹੱਥ ਮੱਚ ਗਿਆ।
ਓਹੋ, ਧਿਆਨ ਰੱਖਿਆ ਕਰਨਾ ਯਾਰ। ਨਾਲੇ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੁੰਦੀ ਰਹਿੰਦਾ ਹੈ, ਕੰਮ ਕਰਦੇ ਆ।
ਹਾਏ, ਇਹ ਤਾਂ ਕਦੇ ਮੈਂ ਸੋਚਿਆ ਵੀ ਨਹੀਂ ਸੀ ਵੀ ਆਹ ਕੰਮ ਵੀ ਮੈਨੂੰ ਕਰਨੇ ਪੈਣੇ ਆ। ਮੰਮੀ ਨੇ ਕਦੇ ਮੈਨੂੰ ਹੱਥ ਵੀ ਨਹੀਂ ਲਾਉਣ ਦਿੱਤਾ ਸੀ ਇਹ ਕੰਮ ਤੇ।
ਉਹ ਕਿੱਧਰ ਖੋ ਗਈ?
ਨਹੀਂ, ਜੇ ਅੱਜ ਮੰਮੀ ਹੁੰਦੇ ਕਿੰਨਾ ਚੰਗਾ ਹੁੰਦਾ ਨਾ।
ਲੈ ਮੰਮੀ ਹੁੰਦੀ, ਹੁਣ ਕੋਈ ਨਹੀਂ ਉਰੇ ਮੰਮੀ ਆਉਂਦੀ। ਆ ਲੈ ਫੜ। ਸਿੱਖ ਗਈ, ਸਿੱਖ ਗਈ ਬਸ।
ਕੋਸ਼ਿਸ਼ ਤਾਂ ਕਰ ਹੀ ਰਹੀ ਹਾਂ, ਮੈਂ ਕਿਹੜਾ ਹੁਣ ਰੋਜ਼ ਬਣਾਉਂਦੀ ਸੀਗੀ।
ਸਿਮੀ, ਤੂੰ ਇੱਥੇ?
ਹਾਂ, ਕਿਵੇਂ ਹੈਪੀ?
ਮੈਂ ਤਾਂ ਵਧੀਆ। ਨਾ ਤੂੰ ਇੱਥੇ ਕਿਵੇਂ ਆ ਗਈ?
ਕਿਉਂ, ਮੈਂ ਨਹੀਂ ਆ ਸਕਦੀ? ਤੇਰੇ ਪਿੱਛੇ ਪਿੱਛੇ ਮੈਂ ਆ ਗਈ।
ਮੇਰੇ ਪਿੱਛੇ ਪਿੱਛੇ ਤਾਂ ਆ ਗਈ, ਮੈਨੂੰ ਤਾਂ ਇੰਨਾ ਟਾਈਮ ਹੋ ਗਿਆ ਆਈ ਨੂੰ, ਤੂੰ ਅੱਜ ਕਿਵੇਂ ਇੱਥੇ ਆ ਗਈ?
ਕਮਲੀਏ, ਮੇਰੀ ਭੈਣ ਹੈ ਇੱਥੇ ਇਸੇ ਪਿੰਡ 'ਚ।
ਅੱਛਾ, ਕਿੰਨਾ ਦੇ ਘਰਾਂ 'ਚ ਹੈ?
ਉਹਨਾਂ ਦੇ ਸਰਜੀਤ ਕੇ ਘਰਾਂ 'ਚ।
ਉਹ ਅੱਛਾ, ਫਿਰ ਆਪਣੀ ਤਾਂ ਕਦੇ ਇਸ ਵਿਸ਼ੇ ਤੇ ਗੱਲ ਹੀ ਨਹੀਂ ਨਾ ਹੋਈ, ਨਾ ਤੂੰ ਮੈਨੂੰ ਕਦੇ ਦੱਸਿਆ।
ਹਾਂ, ਉਧਰ ਛੱਪੜ ਬਣੀ ਘਰ ਨੇ ਉਹਨਾਂ ਦੇ। ਮੈਨੂੰ ਤਾਂ ਮੇਰੀ ਭੈਣ ਨੇ ਦੱਸਿਆ ਕੁੜੇ ਵੀ ਤੂੰ ਆਈ ਹੋਈ ਐ ਇੱਥੇ, ਤਾਂ ਆ ਗਈ।
ਚੱਲ ਵਧੀਆ। ਲੈ ਦੱਸ।
ਮੈਂ ਕਿਹਾ ਚੱਲ ਮੈਂ ਮਿਲ ਆਵਾਂ।
ਨਾ ਤੂੰ ਕਿਹੜਾ ਪਿੰਡ 'ਚ ਨਹੀਂ ਰਹਿੰਦੀ, ਤੈਨੂੰ ਵੀ ਤਾਂ ਪਤਾ ਹੀ ਹੈ ਵੀ ਉਹਨਾਂ ਨੇ ਮੈਨੂੰ ਘਰੋਂ ਕੱਢਤਾ ਸੀਗਾ।
ਸੱਚੀ?
ਹੂੰ, ਤੈਨੂੰ ਕਿਹੜਾ ਪਤਾ ਨਹੀਂ, ਕਹਿੰਦੀ ਸੱਚੀ।
ਸੱਚੀ ਨਹੀਂ ਪਤਾ ਮੈਨੂੰ ਤਾਂ ਹੁਣ ਪਤਾ ਲੱਗਿਆ, ਮੇਰੀ ਭੈਣ ਨੇ ਦੱਸਿਆ ਵੀ ਹੈਪੀ ਰੁੱਸ ਕੇ ਆ ਰਹੀ ਹੈ।
ਚੱਲ ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਚਾਹ ਚੂਹ ਤਾਂ ਫੇਰ ਪੀਵਾਂਗੇ, ਚਾਹ ਤਾਂ ਮੈਂ ਪੀ ਕੇ ਆਈ ਹਾਂ। ਮੈਂ ਤਾਂ ਗੱਲਾਂ ਕਰਨ ਆਈ ਹਾਂ ਤੇਰੇ ਨਾਲ। ਕੀ ਗੱਲ ਹੋ ਗਈ ਸੀ?
ਗੱਲ ਕੀ ਹੋਣੀ ਹੈ ਭੈਣੇ, ਜਦੋਂ ਦੀ ਆਹ ਕੁੜੀ ਜੀ ਨਿਕਲੀ ਹੈ ਇਹਨਾਂ ਦੀ, ਸਾਡਾ ਤਾਂ ਘਰ ਹੀ ਉਜਾੜ ਕੇ ਵਗ ਗਈ। ਆਪ ਤਾਂ ਜਿਹੜਾ ਨਿਕਲਣਾ ਸੀ ਨਿਕਲ ਗਈ, ਸਾਡਾ ਘਰ ਖਾਮ ਖਾ ਪੱਟ ਗਈ।
ਨਹੀਂ, ਆਪਦਾ ਤਾਂ ਕਾਲਾ ਮੂੰਹ ਕਰਾਇਆ, ਨਾਲ ਤੁਹਾਡਾ ਵੀ ਸਾਰੇ ਖਾਨਦਾਨ ਦਾ ਕਰਾਤਾ। ਸੱਤ ਪੀੜ੍ਹੀਆਂ 'ਚ ਨਹੀਂ ਦਾਗ ਲਹਿਣਾ ਇਹ ਤਾਂ।
ਗੱਲ ਤਾਂ ਉਹੀ ਹੈ, ਪਰ ਇਹ ਗੱਲ ਤਾਰੀ ਹੋਰ ਸਮਝਣ ਤਾਂ ਹੈ ਨਾ, ਉਹ ਤਾਂ ਸਮਝਦੇ ਹੀ ਨਹੀਂ ਹੈਗੇ। ਉਹਨਾਂ ਨੇ ਤਾਂ ਮੂੰਹ ਚੱਕ ਕੇ ਮੈਨੂੰ ਘਰੋਂ ਕੱਢਤਾ। ਪਤਾ ਕਿੰਨੀ ਔਖੀ ਆ ਲੋਕਾਂ ਦੀ ਬਦਨਾਮੀ ਲੈਣੀ, ਇੱਥੇ ਵੀ ਗੱਲਾਂ ਕਰਦੇ ਨੇ ਵੀ ਕੁੜੀ ਨੇ ਘਰ ਪੱਟਤਾ।
ਕਰਨੇ ਹੀ ਨੇ, ਲੋਕਾਂ ਨੂੰ ਤਾਂ ਹੁਣ ਗੱਲਾਂ ਚਾਹੀਦੀਆਂ ਨੇ ਕਰਨ ਵਾਸਤੇ।
ਗੱਲ ਤਾਂ ਉਹੀ ਆ, ਮੈਂ ਵੀ ਚਾਰ ਦਿਨ ਨਾਨਕੇ ਲੰਘ ਗਈ ਸੀ, ਲੋਕਾਂ ਦੀਆਂ ਗੱਲਾਂ ਮੈਂ ਕਿਹਾ ਦਬ ਜਾਣਗੀਆਂ, ਪਰ ਲੋਕ ਕਿੱਥੇ ਹਟਦੇ ਨੇ। ਲੋਕ ਤਾਂ ਮੂੰਹ ਚੱਕ ਚੱਕ ਕੇ ਮਿੰਟ 'ਚ ਗੱਲਾਂ ਕਰਦੇ ਨੇ, ਲੋਕਾਂ ਨੂੰ ਕੀ ਪਤਾ ਵੀ ਕਿਹਦੇ 'ਚ ਕਸੂਰ ਹੈ।
ਨਾ ਇੱਕ ਤਾਂ ਉਹਨਾਂ ਦੀ ਕੁੜੀ ਨੇ ਕਰਤੂਤ ਇਹੋ ਜਿਹੀ ਕਰਤੀ, ਦੂਜਾ ਉਹਨਾਂ ਨੇ ਤੈਨੂੰ ਤੈਨੂੰ ਕਾਹਤੋਂ ਘਰੋਂ ਕੱਢਿਆ ਫਿਰ? ਤੇਰਾ ਕੀ ਕਸੂਰ ਸੀ?
ਬਸ ਉਹੀ ਗੱਲ, ਸੱਚ ਕੌੜਾ ਹੁੰਦਾ ਭੈਣੇ, ਕਿਤੋਂ ਜਰਿਆ ਜਾਂਦਾ। ਜੇ ਮੈਂ ਸੱਚੀਆਂ ਗੱਲਾਂ ਕਰਦੀ ਸੀ ਤਾਂ ਬੁਰੀ ਲੱਗਦੀ ਸੀ, ਤਾਂ ਕਰਕੇ ਮੈਨੂੰ ਘਰੋਂ ਕੱਢਤਾ।
ਮਿਰਚਾਂ ਲੱਗਦੀਆਂ ਸੀ ਉਹਨਾਂ ਦੇ। ਹਾਂ, ਸੱਚੀਆਂ ਗੱਲਾਂ ਤਾਂ ਫਿਰ ਮਿਰਚਾਂ ਵਾਂਗੂ ਲੱਗਦੀਆਂ।
ਹਾਂ, ਗੱਲ ਤਾਂ ਉਹੀ ਹੈ।
ਤੇ ਤੇਰੀ ਗੱਲ ਗੁੱਲ ਨਹੀਂ ਹੋਈ ਮੁੜ ਕੇ ਫਿਰ ਉਹਨਾਂ ਨਾਲ?
ਕਿੱਥੇ, ਮੈਨੂੰ ਤਾਂ ਕਦੇ ਫੋਨ ਹੀ ਨਹੀਂ ਲਾਇਆ ਉਹਨੇ, ਮੈਨੂੰ ਤਾਂ ਕਦੇ ਐ ਵੀ ਨਹੀਂ ਪੁੱਛਿਆ ਹੈਗਾ ਵੀ ਤੂੰ ਕਿਵੇਂ ਕਿਵੇਂ ਨਾ। ਆ ਪਿੱਛੇ ਜਿਹੇ ਇੰਨੀ ਬਿਮਾਰ ਹੋ ਕੇ ਹਟੀ ਆਂ।
ਨਾਲੇ ਸਾਰਾ ਪਤਾ ਲੱਗ ਗਿਆ ਸੀ, ਤੈਨੂੰ ਪਤਾ ਹੀ ਹੁਣ ਰਿਸ਼ਤੇਦਾਰੀ 'ਚ ਤਾਂ ਗੱਲ ਪਤਾ ਲੱਗ ਹੀ ਜਾਂਦੀ ਹੈ, ਫਿਰ ਵੀ ਨਹੀਂ ਪੁੱਛਿਆ ਫੋਨ ਲਾ ਕੇ।
ਨਾ ਤੇਰੀ ਕੋਈ ਗੱਲ ਹੀ ਨਹੀਂ ਹੋਈ ਮੁੜ ਕੇ ਉਹਨਾਂ ਨਾਲ?
ਮੇਰੇ ਨਾਲ ਤਾਂ ਭੈਣੇ ਕਦੇ ਕੋਈ ਗੱਲ ਹੋਈ ਨਹੀਂ। ਹੁਣ ਗੁਰਵਿੰਦਰ ਇੱਕ ਦੋ ਵਾਰੀ ਗਿਆ ਵੀ ਹੈ, ਇਹਨੂੰ ਫੋਨ ਵੀ ਕਰਦੇ ਰਹਿੰਦੇ ਆ ਵੀ ਛੱਡ ਜਾ ਛੱਡ ਜਾ, ਪਰ ਮੈਂ ਵੀ ਉਹਨਾਂ ਟਾਈਮ ਜਾਂਦੀ ਨਹੀਂ ਹੈਗੀ ਜਿੰਨਾ ਟਾਈਮ ਇਹਨਾਂ ਦੇ ਲੱਕ ਨਾਲ ਲਕੀਰਾਂ ਨਾ ਨਿਕਲ ਜਾਣ।
ਨਾ ਕਿੰਨਾ ਕੁ ਚਿਰ ਹੋ ਗਿਆ ਗੁਰਵਿੰਦਰ ਨਾਲ ਗੱਲ ਹੋਈ ਨੂੰ?
ਨਹੀਂ ਭੈਣੇ, ਹੋ ਗਏ ਖਾਸੇ ਦਿਨ, ਹੁਣ ਤਾਂ ਗੱਲ ਹੋਈ ਨਹੀਂ ਹੈਗੀ ਕੋਈ।
ਮੇਰੀ ਗੱਲ ਸੁਣ, ਹੁਣ ਤੂੰ ਜਾਈਂ ਵੀ ਨਾ।
ਕਿਉਂ, ਕੀ ਗੱਲ ਹੋ ਗਈ?
ਨਹੀਂ ਉਹਨਾਂ ਦੇ ਤਾਂ ਬਾਹਲਾ ਹੀ ਖਲਾਰਾ ਪੈ ਰਿਹਾ, ਉਹ ਤਾਂ ਸਾਰੇ ਜਿੰਦੇ ਕੁੰਡੇ ਲਾ ਕੇ ਨਿਕਲ ਰਹੇ ਨੇ, ਘਰੇ ਤਾਂ ਐਡਾ ਜਿੰਦਾ ਲੱਗ ਰਿਹਾ।
ਕਿਉਂ, ਇਹੀ ਜਿਹੀ ਕੀ ਗੱਲ ਹੋ ਗਈ ਜਿਹੜਾ ਜਿੰਦੇ ਕੁੰਡੇ ਲਾ ਕੇ ਚੱਲ ਗਏ?
ਮੈਨੂੰ ਤਾਂ ਭੈਣੇ ਐਂ ਲੱਗਦਾ, ਮੈਨੂੰ ਤਾਂ ਤਾਰੀ ਤੇ ਕੀਰਤ ਦੰਦ ਕੱਢਦੇ ਫਿਰਦੇ ਸੀ ਪੂਰੇ ਖੁਸ਼ ਹੋ ਕੇ। ਮੈਨੂੰ ਤਾਂ ਐਂ ਲੱਗਦਾ ਕੋਈ ਵੱਡਾ ਕਾਂਡ ਕਰਤਾ ਉਹਨਾਂ ਨੇ।
ਹਾਏ ਹਾਏ, ਇਹੋ ਜਿਹਾ ਕੀ ਕਰਤਾ? ਤੂੰ ਪਤਾ ਤਾਂ ਕਰਨਾ ਸੀ ਮਾੜਾ ਜਿਹਾ।
ਨਹੀਂ ਮੈਨੂੰ ਤਾਂ ਐਂ ਲੱਗਦਾ ਵੀ ਉਹਨਾਂ ਨੇ ਜੱਸਾ ਗੱਡੀ ਚਾੜਤਾ।
ਜੱਸਾ ਗੱਡੀ ਚਾੜਤਾ? ਮੈਨੂੰ ਤਾਂ ਪਹਿਲੇ ਹੀ ਲੱਗਦਾ ਸੀ ਤਾਰੀ ਦਾ, ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰਦਾ ਸੀ ਵੀ ਕੋਈ ਨਾ ਕੋਈ ਚੰਦ ਚਾੜੂਗਾ। ਫਿਰ ਮੰਮੀ ਹੋਰੀ ਕਿੱਥੇ ਨੇ?
ਪਤਾ ਨਹੀਂ, ਕੀ ਪਤਾ, ਕਿਸੇ ਨੂੰ ਵੀ ਨਹੀਂ ਪਿੰਡ 'ਚ ਪਤਾ, ਸਾਰੇ ਫਰਾਰ ਹੋ ਰਹੇ ਨੇ ਜਿੰਦੇ ਲਾ ਕੇ।
ਹਾਏ ਰੱਬਾ, ਸੌਖੀ ਹੋਵੇ। ਮੈਨੂੰ ਲੱਗਦਾ ਨਾ ਮੈਨੂੰ ਤਾਰੀ ਨਾਲ ਗੱਲ ਕਰਨੀ ਚਾਹੀਦੀ ਹੈ।
ਤੂੰ ਕਰ ਲੈ ਫੋਨ, ਮੈਂ ਚੱਲਦੀ ਹਾਂ।
ਨਹੀਂ ਨਹੀਂ, ਕੋਈ ਨਾ, ਫੋਨ ਤਾਂ ਮੈਂ ਕਰ ਲੂੰਗੀ। ਐਨੇ ਦਿਨਾਂ ਬਾਅਦ ਆਈ ਹਾਂ ਮੇਰੇ ਪਿੰਡ, ਹੁਣ ਚਾਹ ਪਿਆਈ ਬਿਨਾਂ ਥੋੜ੍ਹੀ ਜਾਣ ਦਊਂਗੀ। ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ।
ਚੱਲ ਬਣਾ ਲਿਆ, ਮਿੱਠਾ ਥੋੜ੍ਹਾ ਜਿਹਾ ਘੱਟ ਰੱਖੀ ਚੰਗਾ।
ਚੰਗਾ।
ਸਿੰਮੋ ਹੈਂ ਕਿੱਧਰ ਗਈ? ਪੱਖਾ ਚੱਲਦਾ ਛੱਡਿਆ ਪਿਆ, ਗੇਟ ਖੁੱਲਾ ਪਿਆ। ਮੈਨੂੰ ਤਾਂ ਲੱਗਦਾ ਕਿਸੇ ਪਾਸੇ ਟਿੱਬ ਗਈ ਉਹ। ਬੂ ਮੈਂ ਮਰ ਜਾ, ਜੇ ਕਿਤੇ ਜਾ ਕੇ ਥਾਣੇ ਕੰਪਲੇਂਟ ਕਰਤੀ ਮੇਰਾ ਕੀ ਬਣੂ? ਕਿਤੇ ਹੋਰ ਉਲਟਾ ਮੈਨੂੰ ਹੀ ਨਾ ਫਸਾ ਦੇ। ਕੋਈ ਨਾ ਕੋਈ ਤਾਂ ਹੱਲ ਕਰਨਾ ਪਊਗਾ। ਐਂ ਕਰਦੀ ਹਾਂ, ਉਦੋਂ ਪਹਿਲਾਂ ਮੈਂ ਹੀ ਰੌਲਾ ਪਾ ਦਿੰਨੀ ਆ ਵੀ ਕੁੜੀ ਕਿਸੇ ਪਾਸੇ ਨਿਕਲ ਗਈ। ਹਾਏ ਰੱਬਾ ਬਚਾਈ ਮੈਨੂੰ। ਨਾਲੇ ਜੈਪਟੀ ਨੂੰ ਕਿੰਨਾ ਕਿਹਾ ਸੀ ਵੀ ਕਿਸੇ ਨੂੰ ਗੱਲ ਨਾ ਦੱਸੀ, ਪਰ ਉਹੀ ਗੱਲ ਹੋ ਗਈ ਨਾ, ਸ਼ਕਲ ਦੀ ਭੋਲੀ ਲੱਗਦੀ ਸੀ, ਹੁਣ ਤਾਂ ਤੇਜ਼ ਸੀ।
ਚੱਲ ਚੰਗਾ ਹੋਇਆ ਭੈਣੇ ਤੂੰ ਆ ਗਈ, ਢਿੱਡ ਹੌਲਾ ਹੋ ਗਿਆ, ਨਾਲੇ ਮੈਨੂੰ ਗੱਲਾਂ ਦਾ ਪਤਾ ਲੱਗ ਗਿਆ। ਨਹੀਂ ਮੈਨੂੰ ਕਿਹਨੇ ਦੱਸਣਾ ਸੀਗਾ।
ਨਹੀਂ ਮੈਨੂੰ ਤਾਂ ਫਿਕਰ ਸੀ ਤੇਰੀ, ਤਾਂ ਹੀ ਆਈ ਆ।
ਚੱਲ ਤਾਂ ਤੇਰੀ ਗੱਲ ਠੀਕ ਆ ਭੈਣੇ। ਚੱਲ ਊਂ ਤਾਂ ਮੈਂ ਗੁਰਵਿੰਦਰ ਨੂੰ ਵੀ ਕਹੂੰਗੀ, ਫੋਨ ਲਾ ਕੇ ਪੁੱਛੂਗਾ, ਮੈਂ ਵੀ ਤਾਰੀ ਨੂੰ ਪੁੱਛੂੰਗੀ ਵੀ ਕੀ ਗੱਲ ਹੋਈ ਆ। ਪਰ ਤੂੰ ਵੀ ਇੱਕ ਵਾਰ ਨਾ ਪਿੰਡ ਜਾ ਕੇ ਸੂਹ ਲਈ ਵੀ ਕੀ ਗੱਲ ਹੋਈ ਹੈ, ਵੀ ਕਿੱਥੇ ਗਏ ਨੇ ਘਰੋਂ ਉਹ।
ਲੈ ਮੈਂ ਕੀ ਤਾਂ ਸੂਹ ਲਾਉ ਸੂਹ ਲਾਉਂਗੀ, ਹੁਣ ਮੈਨੂੰ ਕੀ ਪਤਾ ਕਿੱਥੇ ਨਿਕਲੇ ਨੇ, ਜਦੋਂ ਕਿਸੇ ਨੂੰ ਵੀ ਨਹੀਂ ਪਤਾ ਹੈਗਾ।
ਲੈ ਭੈਣੇ, ਤੂੰ ਤਾਂ ਪਿੰਡ ਦੀ ਖਬਰ ਹੀ ਐ, ਕੱਲੇ ਕੱਲੇ ਦੀ ਖਬਰ ਰੱਖਦੀ ਐ। ਭਲਾ ਸਾਡੇ ਘਰ ਦਾ ਤਾਂ ਤੈਨੂੰ ਕੱਲੀ ਕੱਲੀ ਚੀਜ਼ ਦਾ ਭੇਤ ਆ, ਫਿਰ ਇਹ ਗੱਲ ਤਾਂ ਤੇਰੇ ਲਈ ਸੌਖੀ ਆ। ਮੈਨੂੰ ਮਾੜਾ ਜਿਹਾ ਪਤਾ ਕਰਕੇ ਦੱਸ ਦੀ ਵੀ ਕੀ ਗੱਲ ਹੋਈ ਆ।
ਲੈ ਤੂੰ ਮੇਰੀ ਤਾਰੀਫ ਕਰਦੀ ਆ ਕਿ ਮੈਨੂੰ ਐਂ ਕਹਿੰਦੀ ਆ ਵੀ ਘਰ ਘਰ ਦਾ ਭੇਤ ਲੈਂਦੀ ਫਿਰਦੀ ਆ ਮੈਂ?
ਉਹ ਨਹੀਂ ਨਹੀਂ, ਭੇਤ ਵਾਲੀ ਗੱਲ ਨਹੀਂ ਹੈਗੀ, ਮੈਂ ਤਾਂ ਤੈਨੂੰ ਵੈਸੇ ਹੀ ਕਹਿਣੀ ਆ। ਚਲ ਆਸ ਗੁਆਂਢ ਦਾ ਹੀ ਸੁੱਖ ਹੁੰਦਾ ਵੀ ਬੰਦੇ ਨੂੰ ਗੱਲਬਾਤ ਦੱਸ ਦਿੰਦਾ ਵੀ ਕੀ ਹੋਈ ਆ।
ਚੱਲ ਆ ਤਾਂ ਤੇਰੀ ਗੱਲ ਠੀਕ ਹੈ, ਕੋਈ ਨਾ ਕਰੂੰਗੀ ਮੈਂ ਪਤਾ, ਜੇ ਕੁਛ ਵੀ ਪਤਾ ਲੱਗਿਆ ਤੈਨੂੰ ਦੱਸੂੰਗੀ।
ਚੱਲ ਚੰਗਾ ਭੈਣੇ, ਫੋਨ ਕਰਕੇ ਦੱਸਦੀ ਮੈਨੂੰ।
ਚੱਲ ਠੀਕ ਹੈ।
ਗੱਲ ਤਾਂ ਇਹ ਦੱਸ ਗਈ, ਮੈਨੂੰ ਤਾਂ ਫਿਕਰ ਹੋਈ ਜਾਂਦਾ। ਇਹੋ ਜਿਹਾ ਤਾਰੀ ਨੇ ਕੀ ਕਰਤਾ ਜਿਹੜਾ ਘਰੋਂ ਬਾਹਰ ਹੋਣਾ ਪੈ ਗਿਆ ਉਹਨਾਂ ਨੂੰ। ਚੱਲ ਫਿਰ ਵੀ ਮੈਨੂੰ ਇੱਕ ਵਾਰੀ ਫੋਨ ਕਰਕੇ ਪੁੱਛਣਾ ਚਾਹੀਦਾ।
ਉਹ ਕੀ ਗੱਲ ਹੋ ਗਈ ਮਾਂ, ਕਿਵੇਂ ਭੱਜੀ ਫਿਰਦੀ ਐ ਮਰੂਤੀ ਕਾਰ ਜਾਂ?
ਬੇਸ਼ਰਮਾ, ਹਲੇ ਵੀ ਤੈਨੂੰ ਟੀਚਰਾਂ ਆਉਂਦੀਆਂ ਨੇ। ਮੇਰੀ ਗੱਲ ਸੁਣ ਲੈ, ਜਿਹੜਾ ਕੰਮ ਨਹੀਂ ਹੋਣਾ ਸੀ ਨਾ ਉਹ ਹੋ ਗਿਆ।
ਕੀ ਹੋ ਗਿਆ? ਡਰਾਈ ਕਿਉਂ ਜਾਂਦੀ ਐ ਤੂੰ, ਗੱਲ ਦੱਸ ਦੇ।
ਤੈਨੂੰ ਮੈਂ ਕਿੰਨੇ ਵਾਰੀ ਕਹਿੰਦੀ ਸੀ ਨਾ ਵੀ ਉਹਦੇ ਤੇ ਹੱਥ ਨਾ ਚੱਕ, ਨਾ ਚੱਕ, ਪਰ ਤੂੰ ਤੂੰ ਤਾਂ ਮੇਰੀ ਇੱਕ ਨਹੀਂ ਮੰਨੀ। ਹਾਂ ਦੇਖ ਲਾ, ਹੁਣ ਆਪਾਂ ਨੂੰ ਭੁਗਤਣਾ ਪਊਗਾ।
ਕੀ ਹੋ ਗਿਆ?
ਪਤਾ ਨਹੀਂ ਉਹ ਕਿੱਥੇ ਘਰ ਛੱਡ ਕੇ ਵਗ ਗਈ। ਮੈਨੂੰ ਤਾਂ ਐਂ ਲੱਗਦਾ ਪੁੱਤ ਥਾਣੇ ਠੂਣੇ ਜਾ ਕੇ ਖਬਰ ਹੈ ਕੀ ਰਿਪੋਰਟ ਲਿਖਾਊਗੀ ਆਪਣੇ ਖਿਲਾਫ।
ਸ਼ੁਕਰ ਹੈ ਰੱਬਾ, ਸ਼ੁਕਰ ਹੈ ਤੈਂ ਵੀ ਮੇਰੀ ਸੁਣ ਲਈ। ਬਾਕੀ ਵਧੀਆ ਹੋਇਆ ਖਹਿੜਾ ਛੁੱਟਿਆ ਲਹੀ ਗਲੋਂ।
ਬੇ ਵਧੀਆ ਨਹੀਂ ਹੋਇਆ, ਆਪਾਂ ਫਸ ਗਏ ਕੰਜਰਾ ਆਪਾਂ।
ਲੈ ਆਪਾਂ ਕਾਹ ਚ ਫਸ ਗਏ?
ਤੈਨੂੰ ਕੀ ਪਤਾ ਵੀ ਉਹਨੇ ਕੀ ਕੁਛ ਕਹਿਣਾ ਜਾ ਕੇ। ਅਗਲੀ ਆਈ ਥੋੜੀ ਗਈ ਐ, ਕਿਸੇ ਪਲੈਨਿੰਗ ਨਾਲ ਹੀ ਗਈ ਐ। ਤੂੰ ਤਾਂ ਜੇਲ੍ਹ ਦੀਆਂ ਰੋਟੀਆਂ ਖਾ ਲੇਗਾ, ਮੈਥੋਂ ਨਹੀਂ ਪੁੱਤ ਖਾਧੀਆਂ ਜਾਣੀਆਂ।
ਇਹ ਮਾਂ ਤੂੰ ਜਮਾ ਫਿਕਰ ਨਾ ਕਰ, ਆਪਾਂ ਦੋਨੇ ਨਹੀਂ ਖਾਂਦੇ ਜੇਲ੍ਹ ਦੀਆਂ ਰੋਟੀਆਂ। ਤੂੰ ਕਹਿਦੀ ਨਾ ਵੀ ਕੁੜੀ ਦੇ ਚਾਲ ਚੱਲਣ ਨਹੀਂ ਸਹੀ ਤੀ, ਉਹ ਤਾਂ ਆਪੇ ਗਲਤ ਤੀ ਨਿਕਲ ਗਈ ਕਿਸੇ ਨਾਲ, ਸਾਨੂੰ ਕੀ ਪਤਾ।
ਵਾਹ, ਬਹੁਤ ਸਿਆਣਾ ਤੂੰ, ਆਪਣਾ ਕੋਈ ਸੱਚ ਮੰਨ ਲੂਗਾ? ਤੈਨੂੰ ਕੀ ਲੱਗਦਾ ਵੀ ਥਾਣੇ ਵਾਲੇ ਕਿਤੇ ਕੱਚੀਆਂ ਗੋਲੀਆਂ ਖੇਡਦੇ ਨੇ? ਬੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਹਦੇ 'ਚ ਨੁਕਸ ਹੈ ਤੇ ਕਿਹਦੇ 'ਚ ਨਹੀਂ।
ਇਹ ਮਾਂ ਤੂੰ
ਉਹ ਤਾਂ ਬੰਦੇ ਦਾ ਚਿਹਰਾ ਪੜ ਲੈਂਦੇ ਆ ਕੰਜਰਾ।
ਤੂੰ ਜਮਾ ਫਿਕਰ ਨਾ ਕਰ ਮਾਂ, ਆਪਾਂ ਕੋਈ ਨਾ ਕੋਈ ਜੁਗਾੜ ਲਾਵਾਂਗੇ। ਐ ਆਪਾਂ ਕਿਤੇ ਉਹੀ ਅੰਦਰ ਹੋ ਜਾਂਗੇ, ਕਮਾਲ ਦੀ ਗੱਲ ਹੋ ਰਹੀ ਐ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਉਹਦੇ ਤੇ ਹੱਥ ਚੱਕਣ ਦੀ ਲੋੜ ਕੀ ਪੈ ਗਈ ਸੀ। ਤੈਨੂੰ ਮੈਂ ਕਿੰਨਾ ਸਮਝਾਉਂਦੀ ਸੀ ਵੀ ਹਾੜੇ ਰੱਬ ਦਾ ਵਾਸਤਾ, ਵੀ ਨਾ ਕੁਛ ਕਰ, ਨਾ ਕੁਛ ਕਰ। ਹੁਣ ਲੈ ਲਈ ਗੱਡੀਆਂ।
ਮੈਂ ਤਾਂ ਗੱਡੀਆਂ ਤੋਂ ਬਿਨਾਂ ਰਹਿ ਲੂੰਗਾ, ਮੈਨੂੰ ਜਦੋਂ ਉਹ ਪਸੰਦ ਹੀ ਨਹੀਂ, ਨਹੀਂ ਦੇਖ ਕੇ ਰਾਜੀ ਉਹਨੂੰ ਮੈਂ, ਨਹੀਂ ਪਸੰਦ ਤਾਂ ਫਿਰ ਨਹੀਂ ਪਸੰਦ।
ਤੇਰੀ ਪਸੰਦ ਨਾ ਪਸੰਦ ਤਾਂ ਨਾ ਥਾਣੇ ਵਾਲੇ ਦੱਸਣਗੇ ਤੇਰੇ ਪਤੰਦਰ ਤੈਨੂੰ। ਹੁਣ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਆਪਣਾ ਕੰਜਰਾ ਹੁਣ ਬਣੂਗਾ ਕੀ।
ਇਹ ਮਾਂ ਉਹੀ ਕੋ ਡਰੀ ਜਾਨੀ ਐ ਹੈ? ਮੈਂ ਉਹ ਤਾਂ ਡਰਦਾ ਨਹੀਂ ਹੈਗਾ, ਮੈਨੂੰ ਲੱਗਦਾ ਤੂੰ ਡਰਾਵੇਂਗੀ ਮੈਨੂੰ, ਗੱਲ ਨਹੀਂ ਬਾਤ ਨਹੀਂ। ਜਦੋਂ ਮੈਂ ਹੈਗਾ ਤੂੰ ਜਮਾ ਫਿਕਰ ਨਾ ਕਰ, ਮੈਂ ਸਾਂਭ ਲੂੰਗਾ ਆਪੀ ਸਾਰਾ ਕੁਛ।
ਸਾਂਭ ਲੂਗਾ ਇਹ ਆਪੇ। ਉਹ ਇੱਕ ਤੀਵੀਂ ਤਾਂ ਸਮਝ ਨਹੀਂ ਤੇਥੋਂ, ਸਾਂਭ ਲੈਂਦਾ ਉਹਨੂੰ। ਹਾਂ ਲੋਕਾਂ 'ਚ ਜਲੂਸ ਕਢਾਤਾ, ਨਾਲੇ ਹੁਣ ਇਹ ਨਹੀਂ ਪਤਾ ਵੀ ਆਪਣੇ ਕੀ ਹਾਲ ਹੋਣਗੇ ਘਰ ਦੇ ਕੀ ਨਾ।
ਇਹ ਮਾਂ ਤੀਵੀਂ ਮੈਂ ਸਾਂਭਣੀ ਨਹੀਂ ਤੀ ਤਾਂ ਸਮੀ ਨਹੀਂ, ਠੀਕ ਹੈ ਨਾ? ਨਹੀਂ ਮੈਨੂੰ ਸਾਲੇ ਦਾ ਐ ਕਿਵੇਂ ਵਗ ਜਾਂਦੀ ਹੋਰ, ਚਾਹੇ ਜਿੰਦੇ ਲਾ ਕੇ ਰੱਖਣੇ ਪੈਂਦੇ ਜੇ ਮੇਰੀ ਪਸੰਦ ਦੀ ਹੁੰਦੀ। ਜਦੋਂ ਮੈਨੂੰ ਪਸੰਦ ਹੀ ਨਹੀਂ ਹੈਗੀ, ਮੇਰੇ ਕੰਨੀ ਤਾਂ ਜਾਵੇ ਆਵੇ ਕੁਛ ਕਰੇ, ਆਪਾਂ ਨੂੰ ਨਹੀਂ ਕੋਈ ਚੱਕਰ ਆ।
ਤੈਨੂੰ ਬਸ਼ਰਮ ਨੂੰ ਕੀ ਚੱਕਰ ਹੋਣਾ, ਮੈਨੂੰ ਤਾਂ ਫਰਕ ਪੈਂਦਾ ਨਾ।
ਲੈ ਫਿਰ ਕਰੀਏ ਕੀ ਹੁਣ?
ਉਹੀ ਤਾਂ ਸਮਝ ਨਹੀਂ ਆਉਂਦਾ ਵੀ ਕੰਜਰਾ ਕੀ ਕਰੀਏ ਆਪਾਂ।
ਇਹ ਮਾਂ, ਮੈਂ ਆਪੇ ਹੀ ਕੱਢ ਲੂੰ ਕੋਈ ਨਾ ਕੋਈ ਹੱਲ, ਤੂੰ ਨਾ ਕਿਤੇ ਊਂ ਹੀ ਨਾ ਕਿਤੇ ਤੂੰ ਟੈਕ ਟੂਕ ਕਰਾ ਕੇ ਬਹਿ ਜੀ, ਇੱਥੇ ਹੋਰ ਹਸਪਤਾਲਾਂ 'ਚ ਪੈਸੇ ਲੱਗਦੇ ਹੋ ਜਾਣਗੇ। ਤੂੰ ਬੈਠੀ ਰਹਿ, ਕੋਈ ਨਹੀਂ, ਮੈਂ ਆਪੇ ਕਰ ਲੂੰ ਕੋਈ ਹੱਲ।
ਆਹ, ਕਰੂਗਾ ਇਹ ਹੱਲ।
ਬਈ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਮੇਰੀ ਬਹੁਤ ਸੇਵਾ ਕਰੀ ਹੈ, ਤੁਸੀਂ ਮੈਨੂੰ ਸਾਂਭਿਆ ਰੱਖਿਆ ਆਪਦੇ ਘਰੇ। ਨਹੀਂ ਅੱਜ ਕੱਲ ਕੌਣ ਰੱਖਦਾ ਹੈ?
ਬਾਈ, ਇਹੋ ਜਿਹੀਆਂ ਗੱਲਾਂ ਨਾ ਕਰ, ਕੋਈ ਗੱਲ ਨਹੀਂ, ਉਹ ਸਾਡਾ ਫਰਜ਼ ਸੀ, ਅਸੀਂ ਰੱਖਿਆ ਤੈਨੂੰ।
ਬਈ ਹੁਣ ਤਾਂ ਬਈ ਬਹੁਤ ਟਾਈਮ ਹੋ ਗਿਆ, ਹੁਣ ਮੈਂ ਠੀਕ ਹਾਂ, ਹੁਣ ਤੁਸੀਂ ਮੈਨੂੰ ਜਾਣ ਦਿਓ, ਕੋਈ ਗੱਲ ਨਹੀਂ।
ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਠੀਕ ਹੈ ਤਾਂ ਫਿਰ ਕੋਈ ਨਹੀਂ, ਆਪਾਂ ਇਕੱਠੇ ਮਿਲ ਕੇ ਲੱਭਾਂਗੇ ਉਹਨੂੰ।
ਬਈ ਕੋਈ ਗੱਲ ਨਹੀਂ, ਹੁਣ ਤੱਕ ਤੁਸੀਂ ਮੇਰੇ ਨਾਲ ਹੀ ਰਹੇ ਹੋ, ਜਿੱਥੇ ਵੀ ਆਪਾਂ ਲੱਭਿਆ ਤੁਸੀਂ ਮੇਰੇ ਨਾਲ ਗਏ ਹੋ, ਤੁਹਾਡਾ ਇੰਨੀ ਬਹੁਤ ਧੰਨਵਾਦ ਹੈ। ਕੋਈ ਗੱਲ ਨਹੀਂ, ਬਾਕੀ ਜੇ ਮੈਨੂੰ ਲੋੜ ਪਈ ਮੈਂ ਤੁਹਾਨੂੰ ਜ਼ਰੂਰ ਯਾਦ ਕਰੂੰਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬਾਈ।
ਫਿਰ ਪੱਕਾ ਪ੍ਰੋਮਿਸ ਕਰ ਵੀ ਸਾਨੂੰ ਬੁਲਾਏਗਾ ਤੂੰ, ਜੇ ਜਦੋਂ ਤੈਨੂੰ ਮੇਰੀ ਲੋੜ ਹੋਏ, ਜਦੋਂ ਮਰਜ਼ੀ ਬੁਲਾ।
ਹਾਂ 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 ਬਾਈ, ਹਾਂ ਬਾਈ ਪੱਕਾ, ਤੇ ਮੈਂ ਤੁਹਾਨੂੰ ਮਿਲਣ ਵੀ ਆਇਆ ਕਰੂੰਗਾ ਯਾਰ।
ਹਾਂ, ਜ਼ਰੂਰ।
ਚੰਗਾ ਭੈਣੇ, ਚੰਗਾ ਬਾਈ, ਠੀਕ ਹੈ, ਚੰਗਾ ਬਾਈ,
ਚੰਗਾ ਬਾਈ।
ਧਿਆਨ ਨਾਲ ਜਾਵੀਂ ਵੀਰੇ, ਸਾਨੂੰ ਤੇਰੀ ਟੈਨਸ਼ਨ ਰਹੂਗੀ।
ਹਾਂ ਠੀਕ ਹੈ ਭੈਣ।
ਪਤਾ ਨਹੀਂ ਵਿਚਾਰਾ ਹੁਣ ਕੀ ਕਰੂਗਾ, ਕਿਵੇਂ ਲੱਭੂਗਾ ਆਪਦੇ ਘਰਦਿਆਂ ਨੂੰ।
ਕੋਈ ਨਾ, ਹੁਣ ਠੀਕ ਹੈ ਸਿਹਤ ਉਹਦੀ। ਆਪਾਂ ਜਿੰਨਾ ਆਪਣੀ ਕਿਸਮਤ ਸੀ, ਆਪਾਂ ਉਹਦੀ ਸੇਵਾ ਕਰਨੀ ਸੀ ਕਰ ਲਈ। ਹੁਣ ਅੱਗੇ ਜੋ ਪਰਮਾਤਮਾ ਦੀ ਮਰਜ਼ੀ ਉਹੀ ਹੋਣਾ। ਤੂੰ ਟੈਨਸ਼ਨ ਨਾ ਲੈ ਜ਼ਿਆਦਾ।
ਉਹ ਤਾਂ ਹੈ ਜੀ।
ਤੇ ਕਈ ਦਿਨ ਹੋ ਗਏ ਮੈਂ ਵੀ ਕੰਮ ਤੇ ਨਹੀਂ ਗਿਆ, ਮੈਂ ਕੰਮ ਦਾ ਪਤਾ ਕਰਦਾ ਤੇ ਤੂੰ।
ਠੀਕ ਹੈ ਜੀ, ਇੰਨੇ ਮੈਂ ਵੀ ਘਰ ਦੇ ਕੰਮ ਨਿਬੇੜ ਲਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਲੈ ਇਹ ਤਾਂ ਮੁੰਡਾ ਜੇ ਹਲੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਕੁਛ ਨਾ ਕੁਛ ਤਾਂ ਹੱਲ ਕਰਨਾ ਪਊਗਾ। ਹਾਂ ਕਰਦੀ ਹਾਂ, ਸਿੰਮੂ ਦੀ ਮਾਂ ਨੂੰ ਫੋਨ ਕਰਕੇ ਦੱਸ ਦਿੰਨੀ ਆ, ਮੈਂ ਤਾਂ ਆਪਦੇ ਵੱਲੋਂ ਸੱਚੀ ਬਣ ਜਾ। ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਹਾਲ ਕਾਹਦੇ ਹੋਣੇ ਨੇ, ਕੀ ਦੱਸਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਵੇਂ ਤੁਹਾਡੇ ਨਾਲ ਗੱਲ ਕਰਾਂ। ਬਸ ਭੈਣੇ, ਅਹੀਂ ਸਮਝ ਲਾ ਵੀ ਸਾਡੀ ਤਾਂ ਕਿਸਮਤ ਤੇਰੇ ਨਾਲੋਂ ਵੀ ਜ਼ਿਆਦਾ ਮਾੜੀ ਹੈ। ਜਿਹੜਾ ਹਾਲ ਤੇਰੇ ਮੁੰਡੇ ਨੇ ਕੀਤਾ ਸੀ ਨਾ, ਅੱਜ ਉਹੀ ਕਰਤੂਤ ਤੇਰੀ ਧੀ ਕਰ ਗਈ। ਪਤਾ ਨਹੀਂ ਕਿਹਦੇ ਨਾਲ ਨਿਕਲ ਗਈ। ਉਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਵੀ ਇਸ ਘਰ ਦੇ ਵਿੱਚ ਉਹਨੂੰ ਕਮੀ ਕਿਹੜੀ ਚੀਜ਼ ਦੀ ਸੀ। ਮੈਂ ਉਹਨੂੰ ਆਪਦੀ ਨੂੰਹ ਨਹੀਂ ਧੀ ਬਣਾ ਕੇ ਰੱਖਿਆ ਸੀਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ 'ਚ ਮੈਂ ਹੁਣ ਕੀ ਮੂੰਹ ਦਿਖਾਉਂਗੀ। ਤੁਹਾਨੂੰ ਪਤਾ ਹੀ ਹੈ ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ। ਅਗਲੀਆਂ ਨੇ ਤਾਂ ਪਹਿਲਾਂ ਹੀ ਮੈਨੂੰ ਕਹਿੰਦੀਆਂ ਸੀਗੀਆਂ ਵੀ ਜਿਹੋ ਜਿਹਾ ਭਰਾ ਉਹੀ ਜਿਹੀ ਭੈਣ ਹੋਊ। ਉਦੋਂ ਤਾਂ ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਪਰ ਇਹ ਸਾਰੀਆਂ ਗੱਲਾਂ ਅੱਜ ਮੇਰੇ ਸਾਹਮਣੇ ਆ ਗਈਆਂ। ਸਾਡਾ ਕਸੂਰ ਤਾਂ ਦੱਸ ਭੈਣੇ ਕੀ ਹੈ?
ਕੋਈ ਨਹੀਂ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਕੋਈ ਉਹਦਾ ਮਾੜਾ ਮੋਟਾ ਥਾਂ ਪਤਾ ਲੱਗਦਾ ਤਾਂ ਮੈਨੂੰ ਫੋਨ ਕਰਕੇ ਦੱਸ ਦਿਓ। ਮੈਨੂੰ ਸੱਚੀ ਬਹੁਤ ਚਿੰਤਾ ਹੋਈ ਪਈ ਹੈ ਉਹਦੀ। ਠੀਕ ਹੈ, ਠੀਕ ਹੈ ਭੈਣੇ। ਲੈ, ਮੈਂ ਉਹਦੀ ਮਾਂ ਮੂਹਰੇ ਤਾਂ ਕਰਤਾ ਡਰਾਮਾ, ਹੁਣ ਵੀ ਐਂ ਸੱਚ ਆਇਆ ਵੀ ਸੱਚੀ ਮੁੰਡੇ ਵਾਂਗੂ ਕਿਤੇ ਬਾਗੀ। ਦੇਖਦੇ ਆ ਫਿਰ ਕੀ ਬਣਦਾ। ਰੱਬਾ, ਤੂੰ ਹੀ ਬਚਾਈ ਹੁਣ ਤਾਂ।
ਦੇਖ ਸਿੰਮੂ, ਮੇਰੀ ਸੁਣ ਲੈ ਗੱਲ। ਤੇਰੀ ਸੱਸ ਨੇ ਮੈਨੂੰ ਜਰਕਦ ਨੇ ਫੋਨ ਤੇ ਕਹਿਤਾ ਅਗੇ ਕੱਲੀ ਬਾਗੀ ਪਤਾ ਨਹੀਂ ਕਿੱਧਰ ਨਿਕਲ ਗਈ, ਤੇ ਮੈਂ ਤੇਰੇ ਤੋਂ ਇਹ ਉਮੀਦ ਨਹੀਂ ਕਰੀ ਸੀ। ਮੈਨੂੰ ਐ ਸੀ ਮੇਰੀ ਧੀ ਨਾ ਮੇਰਾ ਨਾਂ ਉੱਚਾ ਹੀ ਕਰੂਗੀ, ਪਰ ਤੈਂ ਤਾਂ ਉਹਨੂੰ ਪਹਿਲਾਂ ਹੀ ਲਾਂਭਾ ਦਵਾਤਾ।
ਉਹ ਨਹੀਂ ਮੰਮੀ, ਉਹ ਤਾਂ ਨਾ ਇਹਨਾਂ ਨਾਲ ਥੋੜਾ ਜਿਹਾ ਮੰਮੀ ਬਸ ਬੋਲ ਪਏ ਸੀਗੇ ਤੇ ਤਾਂ ਕਰਕੇ ਉਹਨਾਂ ਨੇ ਕਹਿਤਾ ਹੋਊਗਾ ਗੁੱਸੇ 'ਚ।
ਹਾਂ।
ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਦੱਸ ਕੇ ਆਏ ਸੀ ਅਸੀਂ।
ਨਾ ਜੇ ਤੁਸੀਂ ਦੱਸ ਕੇ ਆਏ ਸੀ, ਪ੍ਰਾਹੁਣਾ ਕਿੱਥੇ ਆ ਫਿਰ? ਆਇਆ ਘਰੇ ਉਹ? ਦਿਖਾ ਮੈਨੂੰ।
ਮੰਮੀ, ਕਿਹਾ ਤਾਂ ਹੈ ਦੋਨੋਂ, ਉਹਨਾਂ ਨੂੰ ਥੋੜਾ ਜਿਹਾ ਕੰਮ ਸੀ ਅ, ਤਾਂ ਕਰਕੇ ਉਹ ਬਾਹਰੋਂ ਬਾਹਰ ਭੱਗ ਗਏ।
ਦੇਖ ਸਿੰਮੂ, ਜਿੱਡੀ ਕਮਲੀ ਤੂੰ ਮੈਨੂੰ ਸਮਝਦੀ ਆ ਨਾ ਜਾਂ ਬਣਾ ਰਹੀ ਹੈ, ਐਡੀ ਮੈਂ ਹੈ ਨਹੀਂ। ਮੈਂ ਤੇਰੀ ਮਾਂ, ਫਿਰ ਵੀ ਮੈਂ ਸਭ ਜਾਣਦੀ ਆ, ਤੈਨੂੰ ਮੈਂ ਜਾਣਦੀ ਨਹੀਂ ਹੈਗੀ।
ਉਹ ਮਾਂ, ਤੂੰ ਤਾਂ ਉਹੀ ਬੇਫਾਲਤੂ ਦਾ ਸੋਚੀ ਜਾਂਦੀ ਆ, ਇਹੋ ਜਿਹਾ ਕੁਛ ਨਹੀਂ ਹੈਗਾ। ਜੇ ਹੁੰਦਾ ਮੈਂ ਤੈਨੂੰ ਦੱਸਦੀ ਨਾ।
ਹੂੰ, ਦੱਸਦੀ ਨਾ ਕਹਿੰਦੀ। ਤੂੰ ਤੇ ਤੇਰਾ ਭਰਾ ਦੋਏ ਭੈਣ ਭਾਈ ਮੈਨੂੰ ਗੱਲ ਕਦੋਂ ਦੱਸਦੇ ਹੋ? ਤੁਸੀਂ ਤਾਂ ਲੁਕੋ ਕੇ ਰੱਖਦੇ ਹੋ ਹਰੇਕ ਗੱਲ ਮੇਰੇ ਤੋਂ। ਮੇਰੇ ਤਾਂ ਐਨ ਜਦੋਂ ਝਾਟੇ 'ਚ ਖੇਹ ਪੈ ਜਾਂਦੀ ਹੈ, ਮੈਨੂੰ ਉਦੋਂ ਹੀ ਪਤਾ ਲੱਗਦਾ ਵੀ ਆਹ ਤਾਂ ਹੋ ਗਈ ਗੱਲ।
ਉਹ ਨਹੀਂ ਨਹੀਂ ਮਾਂ, ਤੂੰ ਐਵੇਂ ਨਾ ਟੈਨਸ਼ਨ ਲਈ ਜਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੂੰ ਬੇਫਿਕਰ ਹੋ ਜਾ।
ਹੂੰ, ਬੇਫਿਕਰ ਕਿਵੇਂ ਹੋ ਜਾ, ਜਦ ਤੇਰੀ ਸੱਸ ਨੇ ਗੱਲ ਐਡੀ ਕਹਿਤੀ ਮੈਨੂੰ, ਕਹਿੰਦੀ ਪਤਾ ਨਹੀਂ ਕਿੱਧਰ ਵਗ ਗਈ ਸੋਡੀ, ਸੋਡੀ ਨਿਕਲ ਗਈ ਸਾਡੇ ਘਰੋਂ। ਹਲੇ ਮੈਂ ਫਿਰ ਬੇਫਿਕਰ ਹੋ ਜਾ? ਹੈਂ, ਨਾਲ ਉਹਨੇ ਉਹ ਮੁੰਡੇ ਦੀ ਹਿਸਟਰੀ ਚੱਕ ਲਈ।
ਉਹ ਨਹੀਂ ਨਹੀਂ ਮਾਂ, ਉਹ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਗੁੱਸੇ 'ਚ ਕਹਿਤਾ ਹੋ ਹੋ ਜਾਂਦਾ ਹੈ। ਕੋਈ ਨਾ, ਤੂੰ ਟੈਨਸ਼ਨ ਨਾ।
ਮੇਰੀ ਗੱਲ ਸੁਣ ਲੈ, ਗੁੱਸਾ ਹੁੰਦਾ ਨਾ ਜੇ ਉਹਦਾ ਮਾਂ ਪੁੱਤਾਂ ਦਾ ਹੁੰਦਾ ਤਾਂ ਉੱਥੇ ਤੱਕ ਹੀ ਸੀਮਿਤ ਰਹਿੰਦਾ, ਮੇਰੇ ਤੋਂ ਥੋੜੀ ਆਉਂਦਾ। ਗੱਲ ਕੋਈ ਤੇਰੇ ਨਾਲ ਹੋਈ ਆ, ਤੂੰ ਜ਼ਰੂਰ ਕੁਛ ਕਿਹਾ ਹੋਊਗਾ।
ਕਿੰਨੀ ਕੁ ਵਾਰ ਕਹਾਏਂਗੀ ਮਾਂ, ਤੈਨੂੰ ਕਹਿ ਤਾਂ ਦਿੱਤਾ, ਉਹਨੇ ਗੁੱਸੇ 'ਚ ਕਹਿਤਾ ਹੋਊਗਾ।
ਐਡਾ ਵੀ ਕੀ ਗੁੱਸਾ ਜਿਹੜਾ ਬੰਦਾ ਇਹ ਜਿਹੇ ਮਿਹਣੇ ਦੇਣ ਤੇ ਮਜਬੂਰ ਹੋ ਜੇ।
ਚੱਲ ਮਾਂ, ਹੁਣ ਬੱਸ ਵੀ ਕਰ, ਤੇਰਾ ਬੋਲ ਬੋਲ ਕੇ ਸਿਰ ਦੁਖਣ ਲੱਗ ਗਿਆ ਉਹ। ਹੁਣ ਮੈਂ ਮੇਰੀ ਮਾਂ ਵਾਸਤੇ ਚਾਹ ਬਣਾ ਕੇ ਲਿਆਣੀ ਆ।
ਦੇਖ ਕਿਵੇਂ ਟਾਲਦੀ ਹੈ। ਮੈਂ ਪਾਗਲ ਆਂਗੀ? ਮੈਨੂੰ ਪਤਾ ਨਹੀਂ।
ਉਹ ਸੱਚੀ ਗੱਲ ਹੈ ਕਿ ਆਪਦੇ ਭਾਂਡੇ ਦਾ ਆਪ ਨੂੰ ਪਤਾ ਹੁੰਦਾ ਹੈਗਾ। ਮੈਂ ਜਾਣਦੀ ਹਾਂ ਤੈਨੂੰ ਸਿੰਮੂ, ਤੂੰ ਜ਼ਰੂਰ ਲੜੀ ਹੋਣੀ ਬੁੜੀ ਨਾਲ। ਨਹੀਂ ਉਹਦਾ ਕੀ ਦਿਮਾਗ ਖਰਾਬ ਸੀ ਜਿਹੜੇ ਮੈਨੂੰ ਐ ਕਹਿ ਦਿੰਦੀ ਉਹ? ਜਦੋਂ ਜਵਾਕ ਮੂਹਰੇ ਬੋਲੇ ਉਦੋਂ ਗੁੱਸਾ ਆਈ ਜਾਂਦਾ ਫਿਰ। ਚੱਲ ਕੋਈ ਨਾ, ਕਿੰਨੇ ਕੁ ਦਿਨ ਲੁਕੋ ਲੇਂਗੀ? ਗੱਲ ਤਾਂ ਮੇਰੇ ਸਾਹਮਣੇ ਆਊਗੀ ਉਹ, ਆਖਰਕਾਰ ਕਹੂਗੀ ਤਾਂ ਮੈਨੂੰ ਇਹ ਫੇਰ ਵੀ।